ਨਮਸਕਾਰ, will TV ਦੇ ਪ੍ਰੋਗਰਾਮ ਬ੍ਰੇਕਫਾਸਟ ਨਿਊਜ਼ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਭ ਤੋਂ ਪਹਿਲਾਂ ਗੱਲ ਕਰਨੀ ਹੈ ਡੋਨਲਡ ਟਰੰਪ ਦੀ। ਡੋਨਲਡ ਟਰੰਪ ਇੱਕ ਵਾਰ ਫਿਰ ਤੋਂ ਉਹਨਾਂ ਦੀ ਤਿੱਖੀ ਨੋਕ-ਝੋਕ ਹੋ ਗਈ ਹੈ। ਹੋਈ ਕਿਹਦੇ ਨਾਲ ਹੈ, ਉਹਦੇ ਤੇ ਗੱਲਬਾਤ ਕਰਦੇ ਹਾਂ। ਦਰਅਸਲ ਸਾਊਥ ਅਫਰੀਕਾ ਦੇ ਪ੍ਰੈਜ਼ੀਡੈਂਟ ਔਰ ਟਰੰਪ ਦੇ ਵਿੱਚ ਤਿੱਖੀ ਨੋਕ-ਝੋਕ ਹੋ ਗਈ ਹੈ। ਵਾਈਟ ਹਾਊਸ ਦੇ ਵਿੱਚ ਗੋਰੇ ਕਿਸਾਨਾਂ ਦੇ ਨਰਸੰਹਾਰ ਨੂੰ ਲੈ ਕੇ ਇੱਕ ਡੋਨਲਡ ਟਰੰਪ ਦੇ ਵੱਲੋਂ ਵੀਡੀਓ ਦਿਖਾਈ ਗਈ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਜਦੋਂ ਇਹ ਵੀਡੀਓ ਦਿਖਾਈ ਗਈ ਤੇ ਸਾਊਥ ਅਫਰੀਕਾ ਦੇ ਰਾਸ਼ਟਰਪਤੀ ਸਿਰਿਲ ਰਾਮਫੋਸਾ ਦੇ ਵਿੱਚ ਵਾਈਟ ਹਾਊਸ ਦੇ ਵਿੱਚ ਤਿੱਖੀ ਬਹਿਸ ਹੋ ਗਈ। ਟਰੰਪ ਨੇ ਆਰੋਪ ਲਾਇਆ ਕਿ ਸਾਊਥ ਅਫਰੀਕਾ ਦੇ ਵਿੱਚ ਗੋਰੇ ਕਿਸਾਨਾਂ ਦਾ ਨਰਸੰਹਾਰ ਜਿਹੜਾ ਉਹ ਕੀਤਾ ਜਾ ਰਿਹਾ ਹੈ। ਰਾਮਫੋਸਾ ਨੇ ਇਹਨਾਂ ਦਾਅਵਿਆਂ ਨੂੰ ਝੂਠਾ ਦੱਸਿਆ। ਉਹਨਾਂ ਨੇ ਟਰੰਪ ਨੂੰ ਕਤਰ ਸਰਕਾਰ ਤੋਂ ਗਿਫਟ ਦੇ ਵਿੱਚ ਮਿਲੇ ਪਲੇਨ ਦੇ ਉੱਪਰ ਤੰਜ ਕੱਸਿਆ। ਉਹਨਾਂ ਨੇ ਕਿਹਾ ਕਿ ਮੇਰੇ ਕੋਲ ਤੁਹਾਨੂੰ ਦੇਣ ਦੇ ਲਈ ਪਲੇਨ ਨਹੀਂ ਹੈ, ਪਰ ਟਰੰਪ ਨੇ ਕਿਹਾ ਕਿ ਕਾਸ਼ ਤੁਹਾਡੇ ਕੋਲੇ ਹੁੰਦਾ ਤੇ ਮੈਂ ਲੈ ਵੀ ਲੈਂਦਾ। ਸੋ ਇਹ ਸਾਰਾ ਵਿਵਾਦ ਕਿਉਂ ਹੋਇਆ? ਦਰਅਸਲ ਜ਼ਮੀਨ ਨੂੰ ਲੈ ਕੇ ਕਾਨੂੰਨੀ ਤੌਰ ਦੇ ਉੱਤੇ ਸਾਊਥ ਅਫਰੀਕਾ ਦੇ ਵਿੱਚ ਜ਼ਮੀਨ ਨੂੰ ਲੈ ਕੇ ਇੱਕ ਦਸਤਖਤ ਕੀਤੇ ਗਏ ਸਾਊਥ ਅਫਰੀਕਾ ਦੇ ਰਾਸ਼ਟਰਪਤੀ ਦੇ ਵੱਲੋਂ। 9 ਅਕਤੂਬਰ 2024 ਨੂੰ ਸਿਰਿਲ ਰਾਮਫੋਸਾ ਨੇ ਇੱਕ ਦਸਤਖਤ ਕੀਤੇ, ਜਿਹਦੇ ਵਿੱਚ ਲੋਕਾਂ ਦੀ ਜ਼ਮੀਨ ਨੂੰ ਕਾਨੂੰਨੀ ਤੌਰ ਦੇ ਉੱਤੇ ਲਿਆ ਜਾ ਸਕਦਾ ਹੈ। ਉਹ ਕਾਹਦੇ ਲਈ ਲਿਆ ਜਾ ਸਕਦਾ ਹੈ? ਕਾਨੂੰਨ ਕਹਿੰਦਾ ਹੈ ਕਿ ਸਰਕਾਰ ਸਰਵਜਨਿਕ ਹਿੱਤ ਦੇ ਲਈ, ਮਤਲਬ ਜੇ ਕੋਈ ਸਰਕਾਰੀ ਚੀਜ਼ ਉੱਥੇ ਬਣਾਉਣੀ ਹੈ ਜ਼ਮੀਨ ਦੇ ਉੱਪਰ, ਜਾਂ ਕਿਸੇ ਸੜਕ ਦਾ ਨਿਰਮਾਣ ਹੋਣਾ ਹੈ, ਜਾਂ ਫਿਰ ਹਸਪਤਾਲ ਦਾ, ਜਾਂ ਫਿਰ ਕਿਸੇ ਸਕੂਲ ਨੂੰ ਬਣਾਉਣਾ ਹੈ ਸਾਊਥ ਅਫਰੀਕਾ ਦੇ ਵਿੱਚ, ਤੇ ਲੋਕਾਂ ਤੋਂ ਜ਼ਮੀਨ ਲਈ ਜਾ ਸਕਦੀ ਹੈ ਪਰ ਬਿਨਾਂ ਮੁਆਵਜ਼ੇ ਤੋਂ, ਮਤਲਬ ਉਹਦੇ ਉੱਤੇ ਸਰਕਾਰ ਕਬਜ਼ਾ ਕਰ ਸਕਦੀ ਹੈ। ਐਸਾ ਇੱਕ ਪ੍ਰਾਵਧਾਨ ਜਿਹੜਾ ਹੈ ਉਹ ਸਾਊਥ ਅਫਰੀਕਾ ਦੇ ਵਿੱਚ ਬਣਿਆ। ਸੋ ਉਹਦਾ ਹੀ ਵਿਰੋਧ ਜਿਹੜਾ ਹੈ ਉਹ ਡੋਨਲਡ ਟਰੰਪ ਦੇ ਵੱਲੋਂ ਕੀਤਾ ਜਾ ਰਿਹਾ ਸੀ। ਟਰੰਪ ਨੇ ਦਾਅਵਾ ਕੀਤਾ ਕਿ ਸਾਊਥ ਅਫਰੀਕਾ ਦੀ ਸਰਕਾਰ ਇਸ ਕਾਨੂੰਨ ਦੇ ਜ਼ਰੀਏ ਲੋਕਾਂ ਦੀ ਜ਼ਮੀਨ ਜ਼ਬਰਦਸਤੀ ਖੋਹ ਲਏਗੀ ਅਤੇ ਗੋਰੇ ਲੋਕਾਂ ਦੇ ਨਾਲ ਬੁਰਾ ਵਰਤਾਵ ਕੀਤਾ ਜਾਏਗਾ। ਸੋ ਇਸ ਕਰਕੇ ਇਹ ਸਾਰਾ ਵਿਵਾਦ ਜਦੋਂ ਸਾਊਥ ਅਫਰੀਕਾ ਦੇ ਰਾਸ਼ਟਰਪਤੀ ਜਦੋਂ ਉੱਥੇ ਪਹੁੰਚੇ ਵਾਈਟ ਹਾਊਸ, ਤੇ ਇਹ ਸਾਰਾ ਵਿਵਾਦ ਜਿਹੜਾ ਹੋ ਗਿਆ ਔਰ ਉੱਥੇ ਤਿੱਖੀ ਨੋਕ-ਝੋਕ ਡੋਨਲਡ ਟਰੰਪ ਔਰ ਸਾਊਥ ਅਫਰੀਕਾ ਦੇ ਰਾਸ਼ਟਰਪਤੀ ਦੇ ਵਿੱਚ ਦੇਖਣ ਨੂੰ ਮਿਲੀ ਹੈ। ਬੀਤੇ ਕੱਲ ਇੱਕ ਐਸੀ ਘਟਨਾ ਸਾਹਮਣੇ ਆਈ ਸੀ ਜਿਹਦੇ ਵਿੱਚ ਇੰਡੀਗੋ ਦੀ ਉਡਾਨ ਨੂੰ ਪਾਕਿਸਤਾਨ ਨੇ ਹਵਾਈ ਖੇਤਰ ਵਰਤਣ ਦੀ ਇਜਾਜ਼ਤ ਨਹੀਂ ਦਿੱਤੀ ਸੀ। ਦਰਅਸਲ ਇਹ ਸਾਰੀ ਘਟਨਾ ਹੋਏਗੀ, ਦਿੱਲੀ ਸ਼੍ਰੀਨਗਰ ਉਡਾਨ ਦੇ ਵਿੱਚ ਸੰਚਾਲਨ ਕਰ ਰਹੇ ਇੰਡੀਗੋ ਦੇ ਪਾਇਲਟ ਨੇ ਬੀਤੇ ਦਿਨ ਗੜੇਮਾਰੀ ਤੋਂ ਬਚਣ ਦੇ ਲਈ ਸ਼ੁਰੂਆਤ ਦੇ ਵਿੱਚ ਲਾਹੌਰ ਏਅਰ ਟ੍ਰੈਫਿਕ ਕੰਟਰੋਲ ਤੋਂ ਪਾਕਿਸਤਾਨ ਦੇ ਹਵਾਈ ਖੇਤਰ ਦੀ ਵਰਤੋਂ ਦੀ ਇਜਾਜ਼ਤ ਮੰਗੀ ਸੀ, ਪਰ ਉਸ ਦੀ ਮੰਗ ਨਾਮਨਜ਼ੂਰ ਕਰ ਦਿੱਤੀ ਗਈ। ਉਡਾਨ ਨੰਬਰ 6E 2142 ਦੇ ਨਾਲ ਬੀਤੇ ਦਿਨ ਵਾਪਰੀ ਘਟਨਾ ਦੀ ਜਾਂਚ DGCA ਵੱਲੋਂ ਕੀਤੀ ਜਾ ਰਹੀ ਹੈ। ਜਹਾਜ਼ ਦੇ ਵਿੱਚ TMC ਦੇ ਸੰਸਦ ਮੈਂਬਰ ਸਣੇ 220 ਤੋਂ ਵੱਧ ਵਿਅਕਤੀ ਸਵਾਰ ਸਨ ਅਤੇ ਪਾਇਲਟ ਨੇ ਸ਼੍ਰੀਨਗਰ ਹਵਾਈ ਅੱਡੇ ਨੂੰ ਹੰਗਾਮੀ ਸਥਿਤੀ ਬਾਰੇ ਸੂਚਨਾ ਦਿੱਤੀ ਸੀ। ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਵੱਧ ਰਹੇ ਤਣਾਅ ਦੇ ਵਿੱਚ ਚੀਨ ਦੇ ਨਾਲ ਵੀ ਭਾਰਤ ਦੀਆਂ ਅਕਸਰ ਹੀ ਐਸੀਆਂ ਗਤੀਵਿਧੀਆਂ ਨਾਲ ਜੁੜ ਜਾਂਦੀਆਂ ਨੇ ਜਿਹੜੀਆਂ ਹਮੇਸ਼ਾ ਸੁਰਖੀਆਂ ਦਾ ਵਿਸ਼ਾ ਰਹਿੰਦੀਆਂ ਨੇ। ਹੁਣ ਭਾਰਤ ਦੇ ਨਾਲ ਸਰਹੱਦੀ ਮੁੱਦੇ ਹੱਲ ਕਰਨ ਦੇ ਲਈ ਵਾਰਤਾ ਕਰ ਰਿਹਾ ਚੀਨ, ਇਹ ਚੀਨ ਦੇ ਵੱਲੋਂ ਦਾਅਵਾ ਕੀਤਾ ਗਿਆ। ਦਰਅਸਲ ਚੀਨ ਦੇ ਕੌਮੀ ਸੁਰੱਖਿਆ ਬਾਰੇ ਵਾਈਟ ਪੇਪਰ ਦੇ ਵਿੱਚ ਇਹ ਦਾਅਵਾ ਕੀਤਾ ਗਿਆ। ਚੀਨ ਨੇ ਕਿਹਾ ਕਿ ਭਾਰਤ ਅਤੇ ਭੂਟਾਨ ਦੇ ਨਾਲ ਸਰਹੱਦੀ ਮੁੱਦੇ ਹੱਲ ਕਰਨ ਦੇ ਲਈ ਵਾਰਤਾ ਲਗਾਤਾਰ ਅੱਗੇ ਵਧ ਰਹੀ ਹੈ। ਇਸ ਦਾ ਖੁਲਾਸਾ ਚੀਨ ਦੇ ਕੌਮੀ ਸੁਰੱਖਿਆ ਬਾਰੇ ਨਵੇਂ ਵਾਈਟ ਪੇਪਰ ਤੋਂ ਹੋਇਆ। 23 ਪੰਨਿਆਂ ਦਾ ਸੁਰੱਖਿਆ ਦਸਤਾਵੇਜ਼ ਹਾਲ ਹੀ ਦੇ ਵਿੱਚ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਚੀਨ ਨੂੰ ਦਰਪੇਸ਼ ਚੁਣੌਤੀਆਂ ਅਤੇ ਖਤਰਿਆਂ ਦਾ ਜ਼ਿਕਰ ਵੀ ਕੀਤਾ ਗਿਆ। ਵਾਈਟ ਪੇਪਰ ਦੇ ਵਿੱਚ ਕਿਹਾ ਗਿਆ ਹੈ ਕਿ ਚੀਨ ਨੇ ਆਪਣੇ 14 ਤੋਂ 12 ਗੁਆਂਢੀਆਂ ਦੇ ਨਾਲ ਸਰਹੱਦੀ ਵਿਵਾਦ ਹੱਲ ਕਰ ਲਿਆ ਹੈ। ਭਾਰਤ ਅਤੇ ਭੂਟਾਨ ਦੇ ਨਾਲ ਸਰਹੱਦੀ ਵਿਵਾਦਾਂ ਦੇ ਨਿਬੇੜੇ ਦੇ ਲਈ ਗੱਲਬਾਤ ਜਾਰੀ ਹੈ। ਭਾਰਤ ਅਤੇ ਚੀਨ ਅਸਲ ਕੰਟਰੋਲ ਰੇਖਾ ਦੇ ਸਰਹੱਦੀ ਵਿਵਾਦਾਂ ਦੇ ਹੱਲ ਦੇ ਲਈ ਵਿਸ਼ੇਸ਼ ਪ੍ਰਤੀਨਿਧੀ ਪੱਧਰ ਦੀ 23 ਗੇੜ ਦੀ ਵਾਰਤਾ ਹੋ ਚੁੱਕੀ ਹੈ, ਇਹ ਵਾਈਟ ਪੇਪਰ ਦੇ ਵਿੱਚ ਦੱਸਿਆ ਗਿਆ ਹੈ। ਪੇਪਰ ਮੁਤਾਬਕ ਚੀਨ ਨੇ ਵੀਅਤਨਾਮ ਦੇ ਨਾਲ ਬੇਉਬਾ ਗਲਫ ਪਾਣੀਆਂ ਦੀ ਹੱਦਬੰਦੀ ਮੁਕੰਮਲ ਕਰ ਲਈ ਹੈ ਅਤੇ 9 ਗੁਆਂਢੀ ਮੁਲਕਾਂ ਦੇ ਨਾਲ ਸਰਹੱਦੀ ਰੱਖਿਆ ਸਹਿਯੋਗ ਦੇ ਦਸਤਖਤ ਕੀਤੇ ਹੋਏ ਨੇ। ਇਸੇ ਤਰ੍ਹਾਂ 12 ਮੁਲਕਾਂ ਦੇ ਨਾਲ ਸਰਹੱਦੀ ਰੱਖਿਆ ਵਾਰਤਾ ਕੀਤੀ ਹੈ। ਚੀਨ ਦਾ ਭਾਰਤ ਅਤੇ ਭੂਟਾਨ ਦੇ ਨਾਲ ਸਰਹੱਦੀ ਵਿਵਾਦ ਹਾਲੇ ਹੱਲ ਹੋਣਾ ਬਾਕੀ ਹੈ, ਇਹ ਵਾਈਟ ਪੇਪਰ ਦੇ ਵਿੱਚ ਇਸ ਦਾ ਜ਼ਿਕਰ ਕੀਤਾ ਗਿਆ। ਪਰ ਮੁਲਕ ਦਾ ਪੂਰਬੀ ਚੀਨ ਸਾਗਰ 'ਚ ਜਾਪਾਨ ਅਤੇ ਦੱਖਣੀ ਚੀਨ ਸਾਗਰ ਦੇ ਵਿੱਚ ਫਿਲੀਪੀਨਜ਼, ਵੀਅਤਨਾਮ, ਮਲੇਸ਼ੀਆ, ਬਰੂਨਈ ਅਤੇ ਤਾਈਵਾਨ ਸਮੇਤ ਕਈ ਹੋਰ ਮੁਲਕਾਂ ਦੇ ਨਾਲ ਸਮੁੰਦਰੀ ਵਿਵਾਦ ਜਾਰੀ ਹੈ। ਚੀਨ ਅਤੇ ਅਮਰੀਕਾ ਵਿਚਕਾਰ ਤਣਾਅ ਬਾਰੇ ਵਾਈਟ ਪੇਪਰ ਦੇ ਵਿੱਚ ਕਿਹਾ ਗਿਆ ਹੈ ਕਿ ਦੋ ਵੱਡੇ ਮੁਲਕ ਹੋਣ ਕਾਰਨ ਕੋਈ ਵੀ ਇੱਕ ਦੂਜੇ ਨੂੰ ਦਬਾ ਨਹੀਂ ਸਕਦਾ ਅਤੇ ਉਹ ਮੁੱਦੇ ਸੁਲਝਾਉਣ ਦੇ ਲਈ ਅਮਰੀਕਾ ਦੇ ਨਾਲ ਰਲ ਕੇ ਕੰਮ ਕਰਨਾ ਚਾਹੁੰਦੇ ਨੇ। ਬੀਤੇ ਕੱਲ ਵਿਦੇਸ਼ ਮੰਤਰਾਲੇ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਇਹਦੇ ਵਿੱਚ ਉਹਨਾਂ ਨੇ ਕਿਹਾ ਕਿ ਅੱਤਵਾਦ ਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ ਔਰ ਪਾਕਿਸਤਾਨ ਦੇ ਨਾਲ, ਮਤਲਬ ਭਾਰਤ ਔਰ ਪਾਕਿਸਤਾਨ ਦੀ ਆਪਸ ਦੇ ਵਿੱਚ ਸਿੱਧੇ ਤੌਰ ਦੇ ਉੱਤੇ ਗੱਲ ਹੋਏਗੀ, ਮਤਲਬ ਤੀਸਰੇ ਦੇਸ਼ ਨੂੰ ਇਹਦੇ ਵਿੱਚ ਸ਼ਾਮਲ ਨਹੀਂ ਕਰਨ ਦਾ ਵੀ ਜ਼ਿਕਰ ਕਰ ਦਿੱਤਾ ਗਿਆ। ਵਿਦੇਸ਼ ਮੰਤਰਾਲੇ ਨੇ ਕਿਹਾ ਕਿ ਭਾਰਤ ਪਾਕਿਸਤਾਨ ਦੇ ਵਿੱਚ ਕੋਈ ਵੀ ਸੰਬੰਧ ਬਾਈਲੇਟਰਲ ਹੋਣਾ ਚਾਹੀਦਾ ਹੈ, ਗੱਲਬਾਤ ਔਰ ਅੱਤਵਾਦ ਇੱਕ ਨਾਲ ਇੱਕ ਟਾਈਮ ਦੇ ਉੱਤੇ ਨਹੀਂ ਚੱਲ ਸਕਦੇ। ਮਤਲਬ ਜੇ ਤੁਸੀਂ ਕਹੋ ਕਿ ਗੱਲਬਾਤ ਵੀ ਇੱਧਰ ਚੱਲੀ ਜਾਵੇ ਤੇ ਦੂਸਰੇ ਪਾਸੇ ਅੱਤਵਾਦ ਵੀ ਚੱਲੀ ਜਾਏ, ਉਹਨਾਂ ਨੇ ਕਿਹਾ ਕਿ ਐਸਾ ਨਹੀਂ ਹੋਏਗਾ। ਔਰ ਨਾਲ ਹੀ ਉਹਨਾਂ ਨੇ ਕਿਹਾ ਕਿ ਸਾਨੂੰ ਉਮੀਦ ਹੈ ਕਿ ਤੁਰਕੀਏ ਪਾਕਿਸਤਾਨ ਨੂੰ ਕਹੇਗਾ ਕਿ ਸੀਮਾ ਪਾਰ ਤੋਂ ਤੁਸੀਂ ਅੱਤਵਾਦ ਕਰਨਾ ਜਾਂ ਅੱਤਵਾਦ ਦਾ ਸਮਰਥਨ ਕਰਨਾ ਉਸ ਨੂੰ ਬੰਦ ਕਰੋ। ਉਹ ਅੱਤਵਾਦੀ ਢਾਂਚੇ ਦੇ ਖਿਲਾਫ ਠੋਸ ਕਦਮ ਉਠਾਉਣਗੇ। ਤੁਰਕੀਏ ਵਰਗੇ ਦੇਸ਼ਾਂ ਨੂੰ ਇਹ ਜਾਣ ਲੈਣਾ ਚਾਹੀਦਾ ਹੈ ਕਿ ਦਹਾਕਿਆਂ ਤੱਕ ਭਾਰਤ ਵਰਗੇ ਮੁਲਕਾਂ ਦੇ ਉੱਪਰ ਅੱਤਵਾਦ ਨੇ ਆਪਣੀ ਛਾਪ ਛੱਡੀ ਹੈ, ਨੁਕਸਾਨ ਪਹੁੰਚਾਇਆ ਲੋਕਾਂ ਨੂੰ। ਇਸ ਕਰਕੇ ਤੁਰਕੀ ਨੂੰ ਸਿੱਧੇ ਤੌਰ ਦੇ ਉੱਤੇ, ਸਪਸ਼ਟ ਰੂਪ ਦੇ ਉੱਤੇ ਪਾਕਿਸਤਾਨ ਨੂੰ ਇਸ ਗੱਲ ਦਾ ਹਵਾਲਾ ਦੇਣਾ ਚਾਹੀਦਾ ਹੈ ਕਿ ਤੁਸੀਂ ਅੱਤਵਾਦ ਨੂੰ ਰੋਕੋ। ਕਾਂਗਰਸ ਪਾਰਟੀ ਦੇ ਵੱਲੋਂ ਇਸ ਪੂਰੇ ਮਾਮਲੇ ਦੇ ਉੱਪਰ ਬਾਰ-ਬਾਰ ਬਿਆਨਬਾਜ਼ੀ ਕੀਤੀ ਜਾ ਰਹੀ ਹੈ। ਕਾਂਗਰਸ ਦੇ ਵੱਲੋਂ ਹੁਣ ਬੀਤੇ ਕੱਲ ਕਿਹਾ ਗਿਆ ਕਿ ਪਹਿਲਗਾਮ ਦੇ ਵਿੱਚ ਅੱਤਵਾਦੀ ਜੰਮੂ ਕਸ਼ਮੀਰ ਦੇ ਵਿੱਚ ਘੁੰਮ ਰਹੇ ਨੇ ਔਰ ਕਾਂਗਰਸ ਨੇਤਾ ਜੈਰਾਮ ਰਮੇਸ਼ ਨੇ ਕਿਹਾ ਕਿ ਸਰਕਾਰ ਦੀ ਅੱਤਵਾਦੀਆਂ ਨੂੰ ਪਹਿਲ ਜਿਹੜੀ ਹੋਣੀ ਚਾਹੀਦੀ ਉਹ ਇਹ ਹੋਣੀ ਚਾਹੀਦੀ ਕਿ ਅੱਤਵਾਦੀਆਂ ਨੂੰ ਫੜਨਾ ਹੈ, ਨਾ ਕਿ ਆਪਣੇ ਸੰਸਦ ਮੈਂਬਰਾਂ ਨੂੰ ਦੂਸਰੇ ਦੇਸ਼ਾਂ ਦੇ ਵਿੱਚ ਭੇਜਿਆ ਜਾਵੇ। ਅੱਤਵਾਦੀ ਅਜੇ ਵੀ ਜੰਮੂ ਕਸ਼ਮੀਰ ਦੇ ਵਿੱਚ ਘੁੰਮ ਰਹੇ ਨੇ, ਉਹ ਸਾਡੇ ਜਿਹੜੇ ਸੰਸਦ ਮੈਂਬਰ ਨੇ ਉਹ ਪੂਰੇ ਮੁਲਕਾਂ ਦੇ ਵਿੱਚ, ਦੂਸਰੇ ਮੁਲਕਾਂ ਦੇ ਵਿੱਚ ਘੁੰਮ ਰਹੇ ਨੇ ਔਰ ਅੱਤਵਾਦੀ ਸਾਡੇ ਮੁਲਕਾਂ ਦੇ ਵਿੱਚ ਘੁੰਮ ਰਹੇ ਨੇ। ਕੱਲ ਜੈਰਾਮ ਰਮੇਸ਼ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਇਸ ਚੀਜ਼ ਦਾ ਜ਼ਿਕਰ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਮੇਰੇ ਸੂਤਰਾਂ ਤੋਂ ਮੈਨੂੰ ਪਤਾ ਲੱਗਾ ਹੈ ਕਿ ਪਹਿਲਗਾਮ ਹਮਲੇ ਦੇ ਅੱਤਵਾਦੀ ਪਿਛਲੇ 18 ਮਹੀਨਿਆਂ ਤੋਂ 3 ਅੱਤਵਾਦੀ ਹਮਲਿਆਂ ਦੇ ਵਿੱਚ ਜ਼ਿੰਮੇਵਾਰ ਨੇ। ਮਤਲਬ ਉਹਨਾਂ ਨੇ ਕਿਹਾ ਕਿ ਮੇਰੇ ਸੂਤਰਾਂ ਦੇ ਵੱਲੋਂ ਦੱਸਿਆ ਗਿਆ, ਇਹ ਜੈਰਾਮ ਰਮੇਸ਼ ਦੇ ਵੱਲੋਂ ਕਿਹਾ ਗਿਆ। ਤੁਸੀਂ ਸੋਚੋ ਕਿ ਜੇ ਇਹੀ ਗੱਲ ਪੰਜਾਬ ਦੇ ਵਿੱਚ ਕਹੀ ਹੁੰਦੀ, ਸ਼ਾਇਦ ਅੱਜ ਜੈਰਾਮ ਰਮੇਸ਼ ਨੂੰ ਪੁਲਿਸ ਉਹਨਾਂ ਦੇ ਘਰ ਪੁੱਛਗਿੱਛ ਕਰਨ ਲਈ ਪਹੁੰਚ ਜਾਂਦੀ ਵੀ ਤੁਹਾਡੇ ਸੂਤਰ ਕਿਹੜੇ ਨੇ, ਤੁਸੀਂ ਦੱਸੋ ਵੀ ਅੱਤਵਾਦੀ ਤੁਹਾਨੂੰ ਕਿੱਦਾਂ ਪਤਾ ਕਿ 18 ਮਹੀਨਿਆਂ ਤੋਂ ਇੱਥੇ ਘੁੰਮ ਰਹੇ ਨੇ। ਕਿਉਂਕਿ ਅਸੀਂ ਇਸ ਚੀਜ਼ ਦਾ ਜ਼ਿਕਰ ਇਸ ਕਰਕੇ ਕਰ ਰਹੇ ਹਾਂ ਕਿਉਂਕਿ ਪ੍ਰਤਾਪ ਸਿੰਘ ਬਾਜਵਾ ਨੇ ਕਹਿ ਦਿੱਤਾ ਸੀ ਕਿ ਪੰਜਾਬ ਦੇ ਵਿੱਚ ਆਪਣੇ ਬਿਆਨਾਂ ਦੇ ਵਿੱਚ ਕਿ 50 ਬੰਬ ਆਏ ਸੀ, ਉਹਦੇ ਵਿੱਚੋਂ 18 ਚੱਲ ਗਏ, 32 ਅਜੇ ਵੀ ਪੰਜਾਬ 'ਚ ਘੁੰਮਦੇ, ਤੇ ਉਹਨਾਂ ਨੂੰ ਕਾਨੂੰਨੀ ਕਾਰਵਾਈ ਉਹਨਾਂ ਦੇ ਉੱਪਰ ਹੋਈ, ਉਹਨਾਂ ਤੋਂ ਪੁੱਛ ਪੜਤਾਲ ਕੀਤੀ ਗਈ। ਸੂਬੇ ਦੇ ਮੁੱਖ ਮੰਤਰੀ ਤੱਕ ਨੇ ਇਹ ਗੱਲ ਕਹਿ ਦਿੱਤੀ ਕਿ ਬਾਜਵਾ ਸਾਹਿਬ, ਜੇ ਤੁਹਾਡੇ ਸੂਤਰਾਂ ਦੇ ਹਵਾਲੇ ਨਾਲ ਤੁਹਾਨੂੰ ਪਤਾ ਹੈ ਤੇ ਤੁਸੀਂ ਦੱਸੋ, ਜੇ ਪੰਜਾਬ ਦੇ ਵਿੱਚ ਅਗਲਾ ਕੋਈ ਬੰਬ ਧਮਾਕਾ ਹੋ ਗਿਆ ਤਾਂ ਉਹਦੇ ਜ਼ਿੰਮੇਵਾਰ ਤੁਸੀਂ ਹੋਵੋਗੇ, ਕਿਉਂਕਿ ਤੁਸੀਂ ਜਾਣਕਾਰੀ ਸਾਂਝੀ ਨਹੀਂ ਕਰ ਰਹੇ। ਇਸੇ ਤਰੀਕੇ ਦੇ ਨਾਲ ਜੈਰਾਮ ਰਮੇਸ਼ ਦੇ ਵੱਲੋਂ ਬੀਤੇ ਕੱਲ ਕਿਹਾ ਗਿਆ, ਉਹਨਾਂ ਨੇ ਕਿਹਾ ਕਿ ਮੇਰੇ ਸੂਤਰਾਂ ਤੋਂ ਮੈਨੂੰ ਪਤਾ ਲੱਗਾ ਹੈ ਕਿ ਪਹਿਲਗਾਮ ਹਮਲੇ ਦੇ ਅੱਤਵਾਦੀ ਪਿਛਲੇ 18 ਮਹੀਨੇ ਤੋਂ ਪਿਛਲੀਆਂ 3 ਅੱਤਵਾਦੀ ਹਮਲਿਆਂ ਦੇ ਵਿੱਚ ਉਹ ਜ਼ਿੰਮੇਵਾਰ ਰਹੇ ਨੇ। ਭਾਰਤ ਪਾਕਿਸਤਾਨ ਸੀਜ਼ਫਾਇਰ ਦੇ ਉੱਤੇ 7ਵੀਂ ਵਾਰ ਰਾਸ਼ਟਰਪਤੀ ਡੋਨਲਡ ਟਰੰਪ ਇੱਕ ਵਾਰ ਫਿਰ ਤੋਂ ਬੋਲ ਪਏ ਨੇ। ਉਹਨਾਂ ਨੇ ਕਿਹਾ ਕਿ ਮੈਂ ਬਿਜ਼ਨਸ ਦਾ ਹਵਾਲਾ ਦੇ ਕੇ ਦੋਵੇਂ ਮੁਲਕਾਂ ਦੇ ਵਿੱਚ ਜੰਗ ਰੁਕਵਾਈ ਹੈ। ਮਤਲਬ ਡੋਨਲਡ ਟਰੰਪ ਜਦੋਂ ਤੋਂ ਭਾਰਤ ਔਰ ਪਾਕਿਸਤਾਨ ਦੇ ਵਿਚਕਾਰ ਸੀਜ਼ਫਾਇਰ ਹੋਇਆ, 7ਵੀਂ ਵਾਰ ਉਹਨਾਂ ਦੇ ਵੱਲੋਂ ਬਿਆਨ ਦੇ ਦਿੱਤਾ ਗਿਆ। ਹਾਲਾਂਕਿ ਸੱਤਾਂ ਦੇ ਵਿੱਚੋਂ ਇੱਕ ਬਿਆਨ ਉਹਨਾਂ ਦਾ ਇਹ ਸੀਗਾ ਕਿ ਮੈਂ ਜੰਗ ਨਹੀਂ ਰੁਕਵਾਈ, ਮੈਂ ਸਿਰਫ ਉਹਨਾਂ ਦੇ ਵਿੱਚ ਗੱਲਬਾਤ ਹੀ ਕੀਤੀ ਸੀਗੀ, ਮਤਲਬ ਮੇਰਾ ਉਹਦੇ ਵਿੱਚ ਸਿੱਧਾ ਹੱਥ ਨਹੀਂ ਆ। ਇਹਨਾਂ ਸੱਤਾਂ ਵਾਰਾਂ ਦੇ ਵਿੱਚੋਂ ਇੱਕ ਵਾਰ ਉਹ ਇਹ ਵੀ ਕਹਿ ਚੁੱਕੇ ਨੇ ਔਰ ਸੱਤਵੀਂ ਵਾਰ ਹੁਣ ਬੀਤੇ ਕੱਲ ਉਹਨਾਂ ਦੇ ਵੱਲੋਂ ਫਿਰ ਤੋਂ ਕਹਿ ਦਿੱਤਾ ਗਿਆ ਕਿ ਮੈਂ ਦੋਵੇਂ ਦੇਸ਼ਾਂ ਨੂੰ ਕਿਹਾ ਕਿ ਮੈਂ ਤੁਹਾਡੇ ਨਾਲ ਬਿਜ਼ਨਸ ਕਰਨ ਦੇ ਲਈ ਤਿਆਰ ਹਾਂ, ਤੁਸੀਂ ਜੰਗ ਰੋਕੋ। ਦੂਸਰੇ ਪਾਸੇ ਐਸ ਜੈਸ਼ੰਕਰ ਵਿਦੇਸ਼ ਮੰਤਰੀ ਨੇ ਭਾਰਤ ਦੇ, ਉਹਨਾਂ ਦੇ ਵੱਲੋਂ ਸਖਤ ਰੁਖ ਇਖਤਿਆਰ ਕੀਤਾ ਗਿਆ ਔਰ ਡੋਨਲਡ ਟਰੰਪ ਦੇ ਹਰੇਕ ਬਿਆਨ ਦੀ ਨਿਖੇਧੀ ਕਰ ਦਿੱਤੀ ਗਈ। ਉਹਨਾਂ ਨੇ ਸਿਰੇ ਤੋਂ ਖਾਰਜ ਕੀਤਾ ਉਹਨਾਂ ਦੇ ਬਿਆਨਾਂ ਨੂੰ ਕਿ ਭਾਰਤ ਔਰ ਪਾਕਿਸਤਾਨ ਦੇ ਵਿਚਕਾਰ ਆਪਸ ਦੇ ਵਿੱਚ ਗੱਲਬਾਤ ਕਰਕੇ ਉਸ ਤੋਂ ਬਾਅਦ ਇਹ ਸੀਜ਼ ਫਾਇਰ ਹੋਇਆ ਹੈ। ਭਾਰਤ ਦੇ ਨਾਲ ਸੰਪਰਕ ਕੀਤਾ ਪਾਕਿਸਤਾਨ ਨੇ ਕਿ ਤੁਸੀਂ ਸੀਜ਼ ਫਾਇਰ ਕਰੋ, ਅਸੀਂ ਸੀਜ਼ ਫਾਇਰ ਕਰਨ ਦੇ ਲਈ ਤਿਆਰ ਹਾਂ, ਇਹਦੇ ਵਿੱਚ ਤੀਸਰੇ ਮੁਲਕ ਦਾ ਕਿਸੇ ਦਾ ਕੋਈ ਲੈਣਾ ਦੇਣਾ ਨਹੀਂ। ਕੱਲ ਐਸ ਜੈਸ਼ੰਕਰ ਦੇ ਵੱਲੋਂ ਇਸ ਮਾਮਲੇ ਦੇ ਉੱਤੇ ਵੀ ਖੁੱਲ੍ਹ ਕੇ ਟਿੱਪਣੀ ਕਰ ਦਿੱਤੀ ਗਈ। ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਅਕਸਰ ਹੀ ਸਿਆਸੀ ਰੈਲੀਆਂ ਦੇ ਵਿੱਚ ਜਾ ਕੇ ਜਦੋਂ ਦੇਸ਼ ਦੀ ਜੋ ਵੀ ਗਤੀਵਿਧੀ ਚੱਲ ਰਹੀ ਹੋਵੇ ਭਾਰਤ ਦੇ ਵਿੱਚ, ਉਹਦੇ ਉੱਤੇ ਜਾ ਕੇ ਟਿੱਪਣੀ ਕੀਤੀ ਜਾਂਦੀ ਹੈ। ਬੀਤੇ ਕੱਲ ਵੀ ਉਹਨਾਂ ਦੇ ਵੱਲੋਂ ਇੱਕ ਜਨਸਭਾ ਨੂੰ ਸੰਬੋਧਨ ਕੀਤਾ ਜਾ ਰਿਹਾ ਸੀ ਔਰ ਉਸ ਮੌਕੇ ਤੇ ਉਹਨਾਂ ਨੇ ਕਿਹਾ ਕਿ ਸਾਡੀ ਸੈਨਾ ਪਾਕਿਸਤਾਨ ਨੂੰ ਘੁੱਟਣਿਆਂ ਦੇ ਬਲ ਲੈ ਆਈ, ਮਤਲਬ ਉਹਨਾਂ ਨੂੰ ਸਿੱਟ ਦਿੱਤਾ, ਬੁਰੇ ਤਰੀਕੇ ਦੇ ਨਾਲ ਧਰਾਸ਼ਾਹੀ ਕੀਤਾ। ਔਰ ਨਾਲ ਹੀ ਪ੍ਰਧਾਨ ਮੰਤਰੀ ਮੋਦੀ ਨੇ ਕੱਲ ਇੱਕ ਸਿਆਸੀ ਰੈਲੀ ਦੇ ਵਿੱਚ ਇਹ ਦਾਅਵਾ ਵੀ ਕਰ ਦਿੱਤਾ। ਉਹ ਕਹਿੰਦੇ ਕਿ ਮੋਦੀ ਦੀਆਂ ਨਸਾਂ ਦੇ ਵਿੱਚ ਖੂਨ ਨਹੀਂ ਵਹਿ ਰਿਹਾ, ਗਰਮ Sindoor ਵਹਿ ਰਿਹਾ, ਕਿਉਂਕਿ ਆਪਰੇਸ਼ਨ Sindoor ਚਲਾਇਆ ਗਿਆ ਸੀ। ਦਰਅਸਲ ਇਹ ਸਾਰਾ ਮਾਮਲਾ ਹੋਇਆ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਰਾਜਸਥਾਨ ਦੇ ਬੀਕਾਨੇਰ ਦੇ ਵਿੱਚ ਜਨਸਭਾ ਨੂੰ ਸੰਬੋਧਨ ਕਰ ਰਹੇ ਸੀ। ਇਸ ਮੌਕੇ ਦੇ ਉੱਤੇ ਉਹਨਾਂ ਨੇ ਪਾਕਿਸਤਾਨ ਦੇ ਉੱਪਰ ਨਿਸ਼ਾਨਾ ਸਾਧਿਆ। ਪ੍ਰਧਾਨ ਮੰਤਰੀ ਮੋਦੀ ਨੇ ਕਿਹਾ ਕਿ ਤਿੰਨੇ ਸੈਨਾਵਾਂ ਨੇ ਮਿਲ ਕੇ ਇੱਕ ਚੱਕਰਵਿਊ ਰਚਿਆ, ਪਾਕਿਸਤਾਨ ਨੂੰ ਘੁੱਟਨੇ ਟੇਕਣ ਦੇ ਲਈ ਮਜਬੂਰ ਕਰ ਦਿੱਤਾ। ਪਾਕਿਸਤਾਨ ਇੱਕ ਗੱਲ ਸ਼ਾਇਦ ਭੁੱਲ ਗਿਆ ਸੀ ਕਿ ਹੁਣ ਮਾਂ ਭਾਰਤੀ ਦਾ ਸੇਵਕ ਮੋਦੀ ਸੀਨਾ ਤਾਣ ਕੇ ਮੂਹਰੇ ਖੜਾ ਹੈ। ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਆਪਣੇ ਅੰਦਾਜ਼ ਦੇ ਵਿੱਚ ਇਹ ਗੱਲ ਕਹੀ ਗਈ ਔਰ ਨਾਲ ਹੀ ਉਹਨਾਂ ਨੇ ਕਿਹਾ ਕਿ ਮੋਦੀ ਦਾ ਦਿਮਾਗ ਠੰਡਾ ਹੈ, ਠੰਡਾ ਰਹਿੰਦਾ ਹੈ, ਪਰ ਮੋਦੀ ਦੇ ਲਹੂ ਮੋਦੀ ਦਾ ਜਿਹੜਾ ਉਹ ਬਹੁਤ ਗਰਮ ਹੈ। ਹੁਣ ਤਾਂ ਕਹਿੰਦੇ ਕਿ ਮੋਦੀ ਦੀਆਂ ਨਸਾਂ ਦੇ ਵਿੱਚ ਲਹੂ ਨਹੀਂ, ਗਰਮ Sindoor ਵਹਿ ਰਿਹਾ। ਮਤਲਬ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਇਹ ਕੱਲ੍ਹ ਬਿਆਨਬਾਜ਼ੀ ਜਿਹੜੀ ਹੈ ਉਹ ਸਿਆਸੀ ਰੈਲੀ ਦੇ ਵਿੱਚ ਭਾਵੁਕ ਵੀ ਹੋਏ ਉਸ ਮੌਕੇ ਦੇ ਉੱਤੇ ਔਰ ਉਹਨਾਂ ਨੇ ਬੜੇ ਜੋਸ਼ੋ ਖਰੋਸ਼ ਦੇ ਨਾਲ ਪਾਕਿਸਤਾਨ ਨੂੰ ਇਹ ਜਿਹੜਾ ਇੱਕ ਮੈਸੇਜ ਵੀ ਦਿੱਤਾ। ਇਹ ਤੋਂ ਪਹਿਲਾਂ ਮੋਦੀ ਨੇ ਬੀਕਾਨੇਰ ਦੇ ਵਿੱਚ ਸਥਿਤ ਕਰਨੀ ਮਾਤਾ ਮੰਦਿਰ ਦੇ ਵਿੱਚ ਪੂਜਾ ਕੀਤੀ। ਉਹਨਾਂ ਨੇ ਦੇਸ਼ ਦੇ 103 ਰੇਲਵੇ ਸਟੇਸ਼ਨਾਂ ਦਾ ਉਦਘਾਟਨ ਕੀਤਾ। ਅੰਮ੍ਰਿਤ ਭਾਰਤ ਸਟੇਸ਼ਨ ਇਹਨਾਂ ਦਾ ਨਾਮ ਰੱਖਿਆ ਗਿਆ। ਬੀਕਾਨੇਰ ਬਾਂਦਰਾ ਟ੍ਰੇਨ ਨੂੰ ਹਰੀ ਝੰਡੀ ਦਿਖਾਈ। ਨਾਲ ਹੀ ਉਹਨਾਂ ਨੇ 26,000 ਕਰੋੜ ਰੁਪਏ ਦੇ ਡਿਵੈਲਪਮੈਂਟ ਪ੍ਰੋਜੈਕਟਾਂ ਦਾ ਉਦਘਾਟਨ ਵੀ ਕੀਤਾ। ਦੇਸ਼ ਦੇ 1300 ਤੋਂ ਜ਼ਿਆਦਾ ਰੇਲਵੇ ਸਟੇਸ਼ਨਾਂ ਨੂੰ ਫਿਰ ਤੋਂ ਡਿਵੈਲਪ ਕੀਤਾ ਜਾ ਰਿਹਾ ਹੈ ਔਰ ਇਹਨਾਂ ਰੇਲਵੇ ਸਟੇਸ਼ਨਾਂ ਨੂੰ ਅੰਮ੍ਰਿਤ ਭਾਰਤ ਸਟੇਸ਼ਨ ਦਾ ਨਾਮ ਦਿੱਤਾ ਗਿਆ। ਬੀਤੇ ਕੱਲ੍ਹ ਆਪਾਂ ਜ਼ਿਕਰ ਕੀਤਾ ਸੀ ਕਿ ਭਾਖੜਾ ਡੈਮ ਦੇ ਉੱਪਰ ਹੁਣ CISF ਦੀ ਤੈਨਾਤੀ ਹੋਣ ਲੱਗੀ ਹੈ। ਕੇਂਦਰ ਸਰਕਾਰ ਦੇ ਵੱਲੋਂ ਇਹ ਕਹਿ ਦਿੱਤਾ ਗਿਆ ਹੈ ਔਰ CM Bhagwant Mann ਦੇ ਵੱਲੋਂ ਕੱਲ੍ਹ ਹੀ ਕਹਿ ਦਿੱਤਾ ਗਿਆ ਸੀ ਕਿ ਅਸੀਂ ਇਹਦਾ ਵਿਰੋਧ ਕਰਾਂਗੇ। ਮਤਲਬ ਜੇ ਉੱਥੇ ਪੰਜਾਬ ਪੁਲਿਸ ਖੜੀ ਹੈ, ਅਸੀਂ ਫ੍ਰੀ ਦੇ ਵਿੱਚ ਸਿਕਿਉਰਿਟੀ ਕਰ ਰਹੇ ਹਾਂ, ਫਿਰ ਅਸੀਂ ਕੇਂਦਰੀ ਸੁਰੱਖਿਆ ਬਲਾਂ ਨੂੰ, ਮਤਲਬ CISF ਨੂੰ ਅਸੀਂ ਉੱਥੇ ਕਿਉਂ ਲਗਾਈਏ? ਕਿਉਂਕਿ ਸਾਨੂੰ ਇੱਕ ਸਾਲ ਦਾ ਉਹਨਾਂ ਨੂੰ 8.5 ਕਰੋੜ ਰੁਪਈਆ ਦੇਣਾ ਪਏਗਾ ਔਰ ਉਹਦਾ ਬਹੁਤ ਵੱਡਾ ਹਿੱਸਾ ਜਿਹੜਾ ਹੈ ਉਹ ਪੰਜਾਬ ਨੂੰ ਭੁਗਤਣਾ ਪਏਗਾ, ਮਤਲਬ ਪੰਜਾਬ ਦੇ ਝੋਲੀ ਪਏਗਾ, ਪੰਜਾਬ ਨੂੰ ਖਰਚਾ ਕਰਨਾ ਪਏਗਾ। ਉਹਨਾਂ ਨੇ ਕਿਹਾ ਕਿ ਅਸੀਂ ਐਸਾ ਨਹੀਂ ਹੋਣ ਦਿਆਂਗੇ। ਇਸ ਵਾਰ ਤਾਂ ਅਸੀਂ ਪੰਜਾਬ ਪੁਲਿਸ ਉੱਥੇ ਲੱਗੀ ਹੋਈ ਸੀ, ਪਾਣੀ ਅਸੀਂ ਨਹੀਂ ਛੱਡਣ ਦਿੱਤਾ। ਅਗਲੀ ਵਾਰ ਇਹਦਾ ਮਤਲਬ ਇਹਨਾਂ ਨੇ ਇਸ ਕਰਕੇ ਉੱਥੇ CISF ਲਗਾਣੀ ਹੈ ਵੀ ਅਗਲੀ ਵਾਰ ਜਦੋਂ ਜਿਹਨੂੰ ਪਾਣੀ ਚਾਹੀਦਾ ਹੋਏਗਾ, ਸਿਕਿਉਰਿਟੀ ਇਹਨਾਂ ਦੀ ਆਪਣੀ ਹੋਏਗੀ ਤੇ ਪਾਣੀ ਛੱਡ ਦਿੱਤਾ ਜਾਏਗਾ। ਸੋ ਇਹ ਇਲਜ਼ਾਮ ਜਿਹੜੇ ਆ CM Bhagwant Mann ਦੇ ਵੱਲੋਂ ਲਗਾਏ ਗਏ ਨੇ ਔਰ ਪੰਜਾਬ ਆਪਣੀ ਲੁੱਟ ਹੋਣ ਦੇ ਬਦਲੇ ਕੇਂਦਰ ਨੂੰ ਕਿਸੇ ਤਰ੍ਹਾਂ ਦੀ ਅਦਾਇਗੀ ਨਹੀਂ ਕਰੇਗਾ। ਮਤਲਬ ਕਿ ਪੰਜਾਬ ਦੀ ਲੁੱਟ ਹੋ ਰਹੀ ਹੈ, 8.5 ਕਰੋੜ ਰੁਪਇਆ ਜਿਹੜਾ ਉਹਨਾਂ ਸੁਰੱਖਿਆ ਬਲਾਂ ਦੀ ਤਨਖਾਹ ਤੇ ਲੱਗੇਗਾ, ਉਹਨਾਂ ਦੇ ਖਰਚੇ ਤੇ ਲੱਗੇਗਾ। ਉਹਨਾਂ ਨੇ ਕਿਹਾ ਕਿ ਕੇਂਦਰ ਇਹਦੀ ਕਿਸੇ ਤਰ੍ਹਾਂ ਦੀ ਕੇਂਦਰ ਨੂੰ ਅਦਾਇਗੀ ਨਹੀਂ ਕਰੇਗਾ, ਅਸੀਂ ਇਹ ਪੰਜਾਬ ਦੇ ਲੋਕਾਂ ਦੇ ਪੈਸਿਆਂ ਦੀ ਜਿਹੜੀ ਲੁੱਟ ਹੈ ਉਹ ਨਹੀਂ ਹੋਣ ਦਿਆਂਗੇ। ਨੰਗਲ ਡੈਮ ਦੀ ਸੁਰੱਖਿਆ ਪੰਜਾਬ ਦੇ ਹੱਥੋਂ ਨਿਕਲ ਗਈ ਹੈ, ਇਹ ਇਲਜ਼ਾਮ ਲਗਾਇਆ ਗਿਆ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ। ਮਜੀਠੀਆ ਨੇ ਕਿਹਾ ਕਿ ਜੋ ਇਹਨਾਂ ਨੇ ਪਿਛਲੇ 20 ਦਿਨਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਉੱਥੇ ਨੰਗਲ ਡੈਮ ਦੇ ਉੱਤੇ ਬੈਠ ਕੇ ਡਰਾਮੇਬਾਜ਼ੀਆਂ ਕੀਤੀਆਂ ਗਈਆਂ, ਉਹਨਾਂ ਡਰਾਮੇਬਾਜ਼ੀਆਂ ਦਾ ਨਤੀਜਾ ਹੈ ਕਿ ਉੱਥੇ ਹੁਣ CISF ਲਗਾ ਦਿੱਤੀ ਗਈ ਹੈ। ਅਦਰਵਾਈਜ਼ ਉੱਥੇ ਕਦੇ ਵੀ CISF ਨਹੀਂ ਲੱਗਣੀ ਸੀ। ਉਹ ਇਹਨਾਂ ਦੀ ਗਲਤੀ ਕਰਕੇ, ਇਹਨਾਂ ਦੀ ਵਾਹ ਵਾਹੀ ਖੱਟਣ ਦੇ ਚੱਕਰ ਦੇ ਵਿੱਚ ਕੇਂਦਰ ਸਰਕਾਰ ਨੇ ਉੱਥੇ ਪੰਜਾਬ ਸਰਕਾਰ, ਪੰਜਾਬ ਪੁਲਿਸ ਨੂੰ ਹਟਾ ਕੇ CISF ਲਗਾ ਦਿੱਤੀ ਹੈ। ਔਰ ਨਾਲ ਹੀ ਉਹਨਾਂ ਨੇ ਕਹਿ ਦਿੱਤਾ ਕਿ ਜਦੋਂ ਹੁਣ ਉਹ ਸਾਰਾ ਹੀ ਇਲਾਕਾ ਡੈਮ ਦਾ ਜਿਹੜਾ ਹੈ ਉਹ ਕੇਂਦਰ ਦੇ ਹੱਥ ਚਲਾ ਗਿਆ ਤੇ ਨੰਗਲ ਡੈਮ ਦੀ ਸੁਰੱਖਿਆ ਜਿਹੜੀ ਉਹਨਾਂ ਦੇ ਕੋਲ ਚਲੇਗੀ, ਮਤਲਬ ਤੁਸੀਂ ਕਹਿ ਲਓ ਵੀ ਨੰਗਲ ਡੈਮ ਦਾ ਸਾਰਾ ਹੀ ਕੁਝ ਜਿਹੜਾ ਉਹ ਕੇਂਦਰ ਦੇ ਹੱਥਾਂ ਦੇ ਵਿੱਚ ਚਲਾ ਗਿਆ। ਔਰ ਸੀਐਮ ਭਗਵੰਤ ਮਾਨ ਦੇ ਉੱਪਰ ਉਹਨਾਂ ਨੇ ਕਈ ਨਿਸ਼ਾਨੇ ਸਾਧੇ ਔਰ ਨਾਲ ਹੀ ਅਰਵਿੰਦ ਕੇਜਰੀਵਾਲ ਦੇ ਉੱਪਰ ਵੀ ਨਿਸ਼ਾਨੇ ਸਾਧੇ ਕਿ ਅਰਵਿੰਦ ਕੇਜਰੀਵਾਲ ਉਹੀ ਵਿਅਕਤੀ ਹੈ ਜਿਹੜਾ ਹਰਿਆਣੇ ਨੂੰ ਚੋਣਾਂ ਦੇ ਵਿੱਚ ਜਾ ਜਾ ਕੇ ਕਹਿੰਦਾ ਸੀ ਕਿ ਤੁਹਾਨੂੰ ਇੱਕ ਇੱਕ ਬੂੰਦ ਪਾਣੀ ਦੀ ਹਰਿਆਣੇ ਦੇ ਲੋਕਾਂ ਨੂੰ ਮਿਲੇਗੀ, ਔਰ ਉਹੀ ਨਤੀਜਾ ਜਿਹੜਾ ਹੈ ਉਹ ਹੁਣ ਪੰਜਾਬ ਦੇ ਲੋਕਾਂ ਨੂੰ ਭੁਗਤਣਾ ਪੈ ਰਿਹਾ। ਦੂਸਰੇ ਪਾਸੇ ਰਵਨੀਤ ਬਿੱਟੂ ਭਾਜਪਾ ਦੇ ਆਗੂ ਨੇ, ਉਹਨਾਂ ਦੇ ਵੱਲੋਂ ਵੀ ਸਵਾਲ ਜਿਹੜੇ ਉਹ ਇਸ ਮਸਲੇ ਦੇ ਉੱਪਰ ਚੱਕੇ ਗਏ ਨੇ। ਉਹਨਾਂ ਨੇ ਕਿਹਾ ਕਿ ਸੀਐਮ ਭਗਵੰਤ ਮਾਨ ਸਿਆਸਤ ਕਰ ਰਹੇ ਨੇ। ਬਿੱਟੂ ਨੇ ਕਿਹਾ ਕਿ ਇਹ ਤੈਨਾਤੀ ਰੂਟੀਨ ਉਪਰਾਲਾ ਹੈ ਜਿਸ ਦਾ ਉਦੇਸ਼ ਦੇਸ਼ ਦੇ ਅਹਿਮ ਬੁਨਿਆਦੀ ਢਾਂਚਿਆਂ ਨੂੰ ਸੁਰੱਖਿਅਤ ਕਰਨਾ ਹੁੰਦਾ ਹੈ, ਨਾ ਕਿ ਇਹਦੇ ਉੱਤੇ ਇਹ ਸੁਰੱਖਿਆ ਕਰਨ ਦੇ ਲਈ ਔਰ ਰੂਟੀਨ ਉਪਰਾਲਾ, ਇਹਦੇ ਉੱਤੇ ਸੀਐਮ ਭਗਵੰਤ ਮਾਨ ਨੂੰ ਸਿਆਸਤ ਨਹੀਂ ਕਰਨੀ ਚਾਹੀਦੀ। ਉਹਨਾਂ ਭਗਵੰਤ ਮਾਨ ਦੇ ਇਤਰਾਜ਼ਾਂ ਨੂੰ ਗੈਰ ਜ਼ਿੰਮੇਦਾਰਾਨਾ ਔਰ ਸਿਆਸਤ ਤੋਂ ਪ੍ਰੇਰਿਤ ਦੱਸ ਦਿੱਤਾ ਹੈ। ਕੇਂਦਰੀ ਮੰਤਰੀ ਨੇ ਸਪਸ਼ਟ ਕੀਤਾ ਹੈ ਕਿ CISF ਦੀ ਤੈਨਾਤੀ ਦਾ ਪਾਣੀਆਂ ਦੀ ਵੰਡ ਦੇ ਫੈਸਲਿਆਂ ਦੇ ਨਾਲ ਕੋਈ ਵੀ ਸੰਬੰਧ ਨਹੀਂ ਹੈ। ਪਰ ਇਹ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਗੱਲ ਕਿੱਧਰ ਨੂੰ ਜਾਏਗੀ ਉਹ ਦੇਖਣਾ ਹੋਏਗਾ, ਪਰ ਆਮ ਆਦਮੀ ਪਾਰਟੀ ਦੇ ਵੱਲੋਂ ਔਰ ਸੀਐਮ ਭਗਵੰਤ ਮਾਨ ਦੇ ਵੱਲੋਂ ਸਪਸ਼ਟ ਸਟੈਂਡ ਲੈ ਲਿਆ ਗਿਆ। ਪੰਜਾਬ ਸਰਕਾਰ ਦੇ ਵੱਲੋਂ ਇੱਕ ਪਾਸੇ ਸੂਬੇ ਭਰ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਜਾ ਰਿਹਾ, ਦੂਸਰੇ ਪਾਸੇ ਪਿਛਲੇ ਦਿਨੀ ਅਸੀਂ ਦੇਖਿਆ ਸੀ ਕਿ ਅੰਮ੍ਰਿਤਸਰ ਦੇ ਮਜੀਠਾ ਦੇ ਵਿੱਚ 24 ਦੇ ਕਰੀਬ ਲੋਕਾਂ ਦੀ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਮੌਤ ਹੋ ਗਈ ਸੀ। ਸੋ ਇੱਕ ਵਾਰ ਹੁਣ ਫਿਰ ਤੋਂ ਇਹ ਘਟਨਾ ਸਾਹਮਣੇ ਆ ਗਈ ਹੈ। ਹੁਣ ਲੁਧਿਆਣਾ ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ 3 ਲੋਕਾਂ ਦੀ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਕਿ ਪਾਰਕ ਦੇ ਵਿੱਚ ਇਹ ਤਿੰਨੇ ਦੋਸਤਾਂ ਦੇ ਵੱਲੋਂ ਬੈਠ ਕੇ ਸ਼ਰਾਬ ਪੀਤੀ ਗਈ। ਸ਼ਰਾਬ ਪੀਣ ਤੋਂ ਤੁਰੰਤ ਬਾਅਦ ਹੀ ਉਹਨਾਂ ਨੂੰ ਉਲਟੀਆਂ ਆਉਣੀਆਂ ਸ਼ੁਰੂ ਹੋ ਗਈਆਂ ਔਰ ਉਹਨਾਂ ਦੇ ਮੂੰਹ ਦੇ ਵਿੱਚੋਂ ਝੱਗ ਨਿਕਲਣੀ ਸ਼ੁਰੂ ਹੋ ਗਈ। ਜਦੋਂ ਉਹਨਾਂ ਨੂੰ ਹਸਪਤਾਲ ਲਿਜਾਇਆ ਗਿਆ ਤੇ ਡਾਕਟਰ ਦੇ ਵੱਲੋਂ ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਜਿਹੜੇ ਚਸ਼ਮਦੀਦ ਨੇ ਉਹਨਾਂ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਉਹਨਾਂ ਦੇ ਮੂੰਹ ਦੇ ਵਿੱਚੋਂ ਝੱਗ ਨਿਕਲ ਰਹੀ ਸੀ ਔਰ ਇਸ ਕਰਕੇ ਸਾਨੂੰ ਲੱਗਾ ਕਿ ਸ਼ਾਇਦ ਇਹਨਾਂ ਨੇ ਜਿਹੜੀ ਸ਼ਰਾਬ ਪੀਤੀ ਉਹ ਜ਼ਹਿਰੀਲੀ ਸ਼ਰਾਬ ਹੈ। ਦੂਸਰੇ ਪਾਸੇ ਲੁਧਿਆਣਾ ਦੇ ਵਿੱਚ ਜਿਮਨੀ ਚੋਣ ਆਉਣ ਵਾਲੀ ਹੈ। ਆਮ ਆਦਮੀ ਪਾਰਟੀ ਦੇ ਵੱਲੋਂ ਇੱਕ ਪਾਸੇ ਉੱਥੇ ਪੂਰਾ ਜ਼ੋਰ ਲਾਇਆ ਹੋਇਆ ਹੈ ਵੀ ਅਸੀਂ ਕਿਸ ਤਰੀਕੇ ਦੇ ਨਾਲ ਇੱਥੇ ਮਾਹੌਲ ਕ੍ਰੀਏਟ ਕਰ ਲਈਏ, ਪੰਜਾਬ ਨੂੰ ਨਸ਼ਿਆਂ ਮੁਕਤ ਕਰ ਦਈਏ, ਪਰ ਨਸ਼ਿਆਂ ਮੁਕਤ ਮੁਹਿੰਮ ਦੀ ਹਵਾ ਜਿਹੜੀ ਆ ਉਹ ਨਿਕਲਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਬਹੁਤ ਸਾਰੀਆਂ ਐਸੀਆਂ ਵੀਡੀਓ ਸਾਹਮਣੇ ਆ ਰਹੀਆਂ ਨੇ। ਵੀਡੀਓਜ਼ ਵੀ ਕੌਣ ਪਾਉਂਦਾ? ਦੂਸਰੀਆਂ ਸਿਆਸੀ ਪਾਰਟੀਆਂ, ਯਾਨੀ ਕਿ ਵਿਰੋਧੀ ਪਾਰਟੀਆਂ ਦੇ ਵੱਲੋਂ ਜਿਹੜੇ ਕੁਝ ਨੌਜਵਾਨ ਨਸ਼ਾ ਕਰਦੇ ਨੇ ਉਹਨਾਂ ਦੀਆਂ ਵੀਡੀਓ ਪਾਈਆਂ ਜਾ ਰਹੀਆਂ ਨੇ। ਕੁਝ ਨੌਜਵਾਨ ਸੜਕਾਂ ਦੇ ਉੱਪਰ ਨਸ਼ਾ ਕਰਕੇ ਜਾ ਰਹੇ ਨੇ ਔਰ ਇੱਕ ਵੀਡੀਓ, ਅਸੀਂ ਇਸ ਗੱਲ ਦੀ ਪੁਸ਼ਟੀ ਤਾਂ ਨਹੀਂ ਕਰਦੇ ਕਿ ਉਹ ਵੀਡੀਓ ਕਦੋਂ ਦੀ ਹੈ, ਪਰ ਇੰਨਾ ਜ਼ਰੂਰ ਹੈ ਕਿ ਉਸ ਨੌਜਵਾਨ ਦੇ ਜਿਹੜੀ ਟੀ-ਸ਼ਰਟ ਪਾਈ ਹੋਈ ਆ ਉਹਦੇ ਤੇ ਯੁੱਧ ਨਸ਼ਿਆਂ ਵਿਰੁੱਧ ਵਾਲੀ ਟੀ-ਸ਼ਰਟ ਪਾਈ ਹੋਈ ਆ, ਉਹਦੇ ਪਿੱਛੇ ਸੀਐਮ ਭਗਵੰਤ ਮਾਨ ਹੱਥ ਜੋੜ ਕੇ ਖੜੇ ਨੇ, ਮਤਲਬ ਉਹ ਟੀ-ਸ਼ਰਟ ਦੇ ਉੱਪਰ ਲੋਗੋ ਲੱਗਾ ਹੋਇਆ ਹੈ ਔਰ ਉਹ ਨੌਜਵਾਨ ਦੇ ਟੀ-ਸ਼ਰਟ ਪਾਈ ਹੋਈ ਹੈ ਔਰ ਨਸ਼ੇ ਦੀ ਹਾਲਤ ਦੇ ਵਿੱਚ ਸੜਕ ਦੇ ਉੱਪਰ ਖੜਾ ਹੈ ਔਰ ਉਹਨੂੰ ਸਮਝ ਨਹੀਂ ਲੱਗ ਰਿਹਾ ਉਹਨੇ ਤੁਰਨਾ ਹੈ, ਬਹਿਣਾ ਹੈ ਜਾਂ ਕੀ ਕਰਨਾ ਹੈ, ਮਤਲਬ ਇਸ ਤਰੀਕੇ ਦੀ ਹਾਲਾਤ ਉਹਦੀ ਬਣੀ ਹੋਈ ਹੈ। ਸੋ ਯੁੱਧ ਨਸ਼ਿਆਂ ਵਿਰੁੱਧ ਦੇ ਇੱਕ ਪਾਸੇ ਸਰਕਾਰ ਦੇ ਵੱਲੋਂ ਮੁਹਿੰਮ ਚਲਾਈ ਹੋਈ ਆ, ਦੂਸਰੇ ਪਾਸੇ ਪਹਿਲਾਂ ਮਜੀਠਾ ਔਰ ਹੁਣ ਲੁਧਿਆਣਾ ਦੇ ਵਿੱਚ ਤਿੰਨ ਮੌਤਾਂ ਨੇ ਸਰਕਾਰ ਨੂੰ ਸਵਾਲਾਂ ਦੇ ਘੇਰੇ ਦੇ ਵਿੱਚ ਜ਼ਰੂਰ ਲੈ ਲਿਆ। ਦੂਸਰੇ ਪਾਸੇ ਜੇ ਪੁਲਿਸ ਪ੍ਰਸ਼ਾਸਨ ਦੀ ਗੱਲ ਕਰੀਏ ਤੇ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਨੇ ਕਿਹਾ ਹੈ ਕਿ ਨਕਲੀ ਸ਼ਰਾਬ ਬਣਾਉਣ ਦੇ ਵਿੱਚ ਵਰਤੇ ਜਾਣ ਵਾਲੇ ਮੈਥਨੋਲ ਦੇ ਨਾਲ ਝੱਗ ਨਿਕਲਦੀ ਹੈ। ਉਹਨਾਂ ਕਿਹਾ ਕਿ ਮੌਤਾਂ ਦਾ ਕੋਈ ਹੋਰ ਕਾਰਨ ਹੋਣ ਦਾ ਸ਼ੱਕ ਹੈ। ਇਹ ਉਹਨਾਂ ਦੇ ਵੱਲੋਂ ਕਿਹਾ ਗਿਆ ਕਿਉਂਕਿ ਉਹਨਾਂ ਨੇ ਕਿਹਾ ਕਿ ਝੱਗ ਨਿਕਲਣੀ ਚਾਹੀਦੀ ਸੀ ਜੇ ਮੈਥਨੋਲ ਦੇ ਨਾਲ ਜ਼ਹਿਰੀਲੀ ਸ਼ਰਾਬ ਪੀਤੀ ਹੁੰਦੀ, ਪਰ ਐਸਾ ਨਹੀਂ ਹੋਇਆ। ਚਸ਼ਮਦੀਦ ਜਿਹੜੇ ਸੀਗੇ ਉਹਨਾਂ ਦੇ ਵੱਲੋਂ ਕੁਝ ਵੀਡੀਓਜ਼ ਅਸੀਂ ਜੋ ਸੋਸ਼ਲ ਮੀਡੀਆ ਤੇ ਦੇਖੀਆਂ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਝੱਗ ਨਿਕਲ ਰਹੀ ਸੀ, ਪਰ ਪੁਲਿਸ ਪ੍ਰਸ਼ਾਸਨ ਨੇ ਕਿਹਾ ਕਿ ਅਸੀਂ ਇਹਦੇ ਬਾਰੇ ਪੁਸ਼ਟੀ ਜਿਹੜੀ ਆ ਉਹ ਪੋਸਟਮਾਰਟਮ ਤੋਂ ਬਾਅਦ ਕਰਾਂਗੇ। ਜੋ ਵੀ ਕਾਰਨ ਸਾਹਮਣੇ ਆਉਣਗੇ, ਸਵਪਨ ਸ਼ਰਮਾ ਹੋਣਾਂ ਦੇ ਵੱਲੋਂ ਕਿਹਾ ਗਿਆ ਕਿ ਉਹਨਾਂ ਨੂੰ ਜਨਤਕ ਕੀਤਾ ਜਾਏਗਾ, ਮਤਲਬ ਸਾਰੇ ਲੋਕਾਂ ਨੂੰ ਦੱਸਿਆ ਜਾਏਗਾ ਜੇ ਇਹ ਜ਼ਹਿਰੀਲੀ ਸ਼ਰਾਬ ਦੇ ਨਾਲ ਇਹਨਾਂ ਦੀ ਮੌਤ ਹੋਈ ਹੈ ਤੇ ਉਹ ਵੀ ਸਾਰੇ ਤੱਥ ਲੋਕਾਂ ਦੇ ਸਾਹਮਣੇ ਆਉਣਗੇ। ਜੇ ਕੋਈ ਹੋਰ ਕਾਰਨ ਇਹਨਾਂ ਦੀ ਮੌਤ ਦਾ ਰਿਹਾ ਤੇ ਉਹ ਵੀ ਜਿਹੜੇ ਸਾਰੇ ਤੱਥ ਨੇ ਉਹ ਸਾਹਮਣੇ ਲੋਕਾਂ ਦੇ ਲਿਆਉਂਦੇ ਜਾਣਗੇ। ਸੋ ਇਹ ਸੀ ਅੱਜ ਦੀਆਂ ਤਮਾਮ ਉਹ ਖਬਰਾਂ ਜੋ ਤੁਹਾਡੇ ਤੱਕ ਪਹੁੰਚਾਉਣੀਆਂ ਜ਼ਰੂਰੀ ਸੀ। ਹੋਰ ਖਬਰਾਂ ਦੇਖਣ ਲਈ ਬਣੇ ਰਹੋ BillTVUK ਦੇ ਨਾਲ। ਧੰਨਵਾਦ।